ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਇਸ ਟਾਈਮ ਸਾਢੇ ਅੱਠ ਵੱਜ ਚੁੱਕੇ ਨੇਗੇ, ਅੱਠ ਸਤੰਬਰ ਦੋ ਹਜ਼ਾਰ ਪੱਚੀ ਦਾ ਦਿਨ ਲੰਘ ਚੁੱਕਿਆਗਾ। ਸਭ ਤੋਂ ਪਹਿਲਾਂ ਝਾਤ ਸਕਰੀਨ ਤੇ ਮਾਰਦੇ ਹਾਂ ਤਾਂ ਜਿਹੜਾ ਇਹ ਲੋ ਪ੍ਰੈਸ਼ਰ ਏਰੀਆ ਮੌਨਸੂਨ ਦਾ ਇਸ ਪਾਸੇ ਤੋਂ ਘੁੰਮਦਾ ਘੁੰਮਦਾ ਆਇਆ ਸੀ, ਰਾਜਸਥਾਨ ਨੂੰ ਕ੍ਰਾਸ ਕਰਕੇ ਲਹਿੰਦੇ ਵੱਲ ਅੱਗੇ ਜਾ ਵੜਿਆ, ਪਰ ਅਰਬ ਸਾਗਰ ਦੀਆਂ ਹਵਾਵਾਂ ਇਹਦੇ ਲਪੇਟੇ 'ਚ ਆ ਕੇ ਆਪਣੇ ਤੱਕ ਆ ਰਹੀਆਂ ਨੇ। ਇਸ ਕਰਕੇ ਮਾਲਵੇ ਦੇ ਬਹੁਤੇ ਖੇਤਰਾਂ ਦੇ ਵਿੱਚ ਅੱਜ ਸ਼ਾਮ ਹੁੰਦੇ ਹੁੰਦੇ ਹੁੰਮਸ ਬਰਕਰਾਰ ਹੈਗੀ। ਜਿੱਦਾਂ ਕਿ ਆਪਾਂ ਕੱਲ੍ਹ ਕਿਆਸ ਰਹੀਆਂ ਲਾਈਆਂ ਸੀ ਕਿ ਜਿਹੜਾ ਸੱਤ ਤਰੀਕ ਵਰਗਾ ਅੱਠ ਵੀ ਹੋ ਸਕਦਾਗਾ, ਅੱਜ ਥੋੜ੍ਹਾ ਜਿਹਾ ਫਰਕ ਇਹ ਰਿਹਾ ਕਿ ਮਾਲਵੇ ਦੇ ਬਹੁਤੇ ਖੇਤਰਾਂ ਦੀ ਬਜਾਏ ਜਿਹੜਾ ਸਿਸਟਮ ਆ ਦੁਪਹਿਰ ਬਾਅਦ ਉਹ ਦੁਆਬਾ ਤੇ ਮਾਝਾ ਖੇਤਰ ਦੇ ਵਿੱਚ, ਖਾਸ ਤੌਰ ਤੇ ਜਲੰਧਰ, ਕਪੂਰਥਲਾ, ਅੰਮ੍ਰਿਤਸਰ ਸਾਹਿਬ, ਤਰਨਤਾਰਨ ਖੇਤਰਾਂ 'ਚ ਐਕਟਿਵ ਹੋਇਆ। ਹੁਣ ਜਦੋਂ ਆਪਾਂ ਗੱਲਬਾਤ ਕਰ ਰਹੇ ਹਾਂ ਤਾਂ ਫਿਰੋਜ਼ਪੁਰ, ਫਰੀਦਕੋਟ ਤੇ ਮੋਗਾ, ਇਹਨਾਂ ਦੇ ਕੁਝ ਖੇਤਰਾਂ ਦੇ ਵਿੱਚ ਗਰਜ ਲਿਸ਼ਕ ਦੇ ਨਾਲ ਮੀਂਹ ਜਾਰੀ ਹੈ। ਮਾਝਾ ਤੇ ਦੁਆਬਾ ਖੇਤਰ ਦੇ ਵਿੱਚ ਗਰਜ ਲਿਸ਼ਕ ਵੀ ਤਕੜੀ ਸੀ ਤੇ ਵਿੱਚ ਹਵਾ ਦੇ ਬੁੱਲੇ ਵੀ ਤਕੜੀ ਸੀ ਤੇ ਮੀਂਹ ਵੀ ਕਈ ਥਾਵਾਂ ਤੇ ਤਕੜਾ ਜਿਹੜਾ ਵਰਿਆ। ਤੇ ਜਿਹੜਾ ਕੱਲ੍ਹ ਨੂੰ ਨੌਂ ਤਰੀਕ ਆ, ਤਾਂ ਨੌਂ ਤਰੀਕ ਨੂੰ ਇਸ ਸਿਸਟਮ ਦਾ ਐਂ ਲਾ ਲਓ ਵੀ ਪੂਛ ਜਿਹੀ ਰਹਿ ਜਾਊਗੀ, ਜਿਹਦੇ ਨਾਲ ਸਿਰਫ ਇੱਥੇ ਕੋਈ ਪੰਜ ਤੋਂ ਪੰਦਰਾਂ ਪਰਸੈਂਟ ਖੇਤਰ ਦੇ ਵਿੱਚ ਮੀਂਹ ਪੈਣ ਦੇ ਆਸਾਰ ਹੋਣਗੇ, ਉਹ ਵੀ ਪਹਾੜਾਂ ਤੋਂ ਚਾਲੀ ਕੁ ਕਿਲੋਮੀਟਰ ਦੀ ਰੇਂਜ ਦੇ ਵਿੱਚ, ਜਾਂ ਜੇ ਫਿਰ ਹਵਾ ਰੁਕ ਗਈ ਫਿਰ ਵੱਡੇ ਸ਼ਹਿਰਾਂ ਦੇ ਉੱਪਰ ਕਿਤੇ ਨਾ ਕਿਤੇ ਬੱਦਲ ਜ਼ਰੂਰ ਬਣ ਸਕਦਾ, ਜਿਵੇਂ ਅੰਮ੍ਰਿਤਸਰ ਸਾਹਿਬ ਜਾਂ ਜਲੰਧਰ ਹੋਇਆ ਜਾਂ ਲੁਧਿਆਣਾ ਹੋਇਆ ਜਾਂ ਬਠਿੰਡਾ ਹੋਇਆ ਇਦਾਂ। ਪਰ ਬਹੁਤੇ ਖੇਤਰਾਂ ਦੇ ਵਿੱਚ ਕੱਲ੍ਹ ਨੂੰ ਮੀਂਹ ਨਾ ਪੈਣ ਦੇ ਆਸਾਰ ਹੋਣਗੇ, ਚਾਹੇ ਪੰਜਾਬ ਦੇ ਨੇ, ਚਾਹੇ ਹਰਿਆਣੇ ਦੇ ਨੇ, ਚਾਹੇ ਰਾਜਸਥਾਨ ਦੇ ਜਿਹੜਾ ਖੇਤਰ ਨੇ। ਗੱਲ ਡੈਮਾਂ ਦੀ ਕਰ ਲਈਏ, ਦਰਿਆਵਾਂ ਦੀ ਕਰ ਲਈਏ, ਭਾਖੜਾ ਡੈਮ ਜਿਹੜਾ ਕਿ ਪਿਛਲੇ ਦਿਨੀਂ ਸੋਲਾਂ ਸੌ ਉਣਾਸੀ ਫੁੱਟ ਤੋਂ ਪਾਰ ਕਰ ਗਿਆ ਸੀ, ਸੋਲਾਂ ਸੌ ਅੱਸੀ ਉਹਦੀ ਰੈੱਡ ਲਾਈਨ ਆ, ਉਹ ਘਟਦਾ ਘਟਦਾ ਅੱਜ ਸੋਲਾਂ ਸੌ ਸਤੱਤਰ ਪੁਆਇੰਟ ਵੀਹ ਤੇ ਆ ਗਿਆ ਤੇ ਸਵੇਰ ਤੱਕ ਹੋ ਸਕਦਾ ਸੋਲਾਂ ਸੌ ਸਤੱਤਰ ਪੁਆਇੰਟ ਤੋਂ ਵੀ ਥੱਲੇ ਫੁੱਟ ਤੋਂ ਆ ਜਾਵੇ, ਕਿਉਂਕਿ ਪਿੱਛੋਂ ਜਿਹੜਾ ਪਾਣੀ ਆ ਰਿਹਾ ਲਗਭਗ ਸਤਵੰਜਾ ਹਜ਼ਾਰ ਕਿਊਸਕ ਦੇ ਕਰੀਬ ਆ ਰਿਹਾ। ਜਿਹੜਾ ਅੱਗੇ ਸਤਲੁਜ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਭਾਖੜਾ ਡੈਮ ਤੋਂ, ਉਹ ਪੈਂਹਠ ਹਜ਼ਾਰ ਕਿਊਸਕ ਤੱਕ ਕਰ ਦਿੱਤਾ ਗਿਆ। ਪਿਛਲੇ ਕੁਝ ਦਿਨਾਂ ਦੇ ਦੌਰਾਨ ਚਾਰ ਪੰਜ ਦਿਨ ਪਹਿਲਾਂ ਸਤਲੁਜ ਦੇ ਵਿੱਚ ਪਚਾਸੀ ਹਜ਼ਾਰ ਕਿਊਸਕ ਤੱਕ ਵੀ ਪਾਣੀ ਛੱਡਿਆ ਗਿਆ। ਅੱਜ ਸਵੇਰ ਤੱਕ ਸੱਤਰ ਹਜ਼ਾਰ ਕਿਊਸਕ ਤੱਕ ਛੱਡਿਆ ਜਾ ਰਿਹਾ ਸੀ, ਹੁਣ ਹੋਰ ਘਟਾ ਕੇ ਪੈਂਹਠ ਹਜ਼ਾਰ ਕਿਊਸਕ ਜਿਹੜਾ ਕਰ ਦਿੱਤਾ ਗਿਆ ਭਾਖੜਾ ਡੈਮ ਤੋਂ ਸਤਲੁਜ ਦੇ ਵਿੱਚ। ਪੌਂਗ ਡੈਮ ਦਾ ਜ਼ਿਕਰ ਕਰੀਏ, ਜਿਹੜਾ ਪਿਛਲੇ ਦਿਨੀ ਤੇਰਾਂ ਸੌ ਚੁਰਾਨਵੇਂ ਫੁੱਟ ਨੂੰ ਪਾਰ ਕਰ ਗਿਆ ਸੀਗਾ, ਕਿਉਂਕਿ ਪਿੱਛੋਂ ਪਾਣੀ ਦੀ ਆਮਦ ਜ਼ਿਆਦਾ ਸੀ, ਭਾਵੇਂ ਅੱਗੇ ਇੱਕ ਲੱਖ ਕਿਊਸਕ ਪਾਣੀ ਛੱਡਿਆ ਜਾ ਰਿਹਾ ਸੀ ਫਿਰ ਵੀ ਤਾਂ ਚੜ੍ਹਦਾ ਜਾਂਦਾ ਸੀਗਾ। ਉਹ ਘਟਦਾ ਘਟਦਾ ਅੱਜ ਬਿਆਸ ਦਰਿਆ ਦੇ ਉੱਪਰ ਪੌਂਗ ਡੈਮ ਆ ਜਿਹੜਾ ਕਿ ਅੱਜ ਘਟ ਕੇ ਤੇਰਾਂ ਸੌ ਨੱਬੇ ਪੁਆਇੰਟ ਚੁਹੱਤਰ ਫੁੱਟ ਤੇ ਆ ਗਿਆ, ਕਿਉਂਕਿ ਪਿੱਛੋਂ ਜਿਹੜੇ ਪਾਣੀ ਦੀ ਆਮਦ ਆ ਬੀਤੇ ਕੱਲ੍ਹ ਜਿਹੜੀ ਪੰਤਾਲੀ ਸੰਤਾਲੀ ਹਜ਼ਾਰ ਕਿਊਸਕ ਸੀ, ਅੱਜ ਹੋਰ ਘਟ ਕੇ ਸੈਂਤੀ ਹਜ਼ਾਰ ਕਿਊਸਕ ਦੇ ਕਰੀਬ ਰਹਿ ਗਈ ਆ। ਤੇ ਜਿਹੜਾ ਅੱਗੇ ਪਾਣੀ ਪਿਛਲੇ ਦਿਨਾਂ ਦੇ ਦੌਰਾਨ ਇੱਕ ਲੱਖ ਦਸ ਹਜ਼ਾਰ ਕਿਊਸਕ ਵੀ ਛੱਡਿਆ ਗਿਆ, ਉਸ ਤੋਂ ਬਾਅਦ ਫਿਰ ਇੱਕ ਲੱਖ ਕਿਊਸਕ ਛੱਡਿਆ ਗਿਆ, ਫਿਰ ਨੱਬੇ ਜਾਂ ਉਨਾਨਵੇਂ ਹਜ਼ਾਰ ਕਿਊਸਕ ਛੱਡਿਆ ਗਿਆ, ਅੱਜ ਉਹ ਘਟਾ ਕੇ ਲਗਭਗ ਲਗਭਗ ਸੱਠ ਕੁ ਹਜ਼ਾਰ ਕਿਊਸਕ ਕੀਤਾ ਗਿਆ। ਸੋ ਆਉਂਦੇ ਚੌਵੀ ਘੰਟੇ ਦੇ ਦੌਰਾਨ ਬਿਆਸ ਦਰਿਆ ਦਾ ਜਿਹੜਾ ਲੈਵਲ ਆ ਹੌਲੀ ਹੌਲੀ ਥੱਲੇ ਬੈਠਣਾ ਸ਼ੁਰੂ ਹੋਊਗਾ।
ਹਰੀਕੇ ਹੈੱਡ ਤੱਕ ਜਿਹੜਾ ਪਾਣੀ ਪਹੁੰਚ ਰਿਹਾ ਸੀ ਸਤਲੁਜ ਤੇ ਬਿਆਸ ਦਾ ਮਿਲਾ ਕੇ, ਬਾਕੀ ਦੁਆਬਾ ਤੇ ਦੁਆਬੇ ਦੇ ਨਾਲ ਲੱਗਦੇ ਮਾਝੇ ਤੇ ਜਿਹੜਾ ਮਾਲਵੇ ਦੇ ਕੁਝ ਜ਼ਿਲ੍ਹਿਆਂ ਦਾ ਮਿਲਾ ਕੇ, ਉਹ ਜਿਹੜਾ ਪਿਛਲੇ ਦਿਨੀ ਕਾਫੀ ਜ਼ਿਆਦਾ ਉੱਪਰ ਲੰਘ ਗਿਆ ਸੀ। ਅੱਜ ਪਹੁੰਚ ਰਿਹਾ ਪਾਣੀ ਹਰੀਕੇ ਹੈੱਡ ਤੱਕ ਦੋ ਲੱਖ ਇਕਾਹਠ ਹਜ਼ਾਰ ਕਿਊਸਕ ਤੱਕ ਰਹਿ ਗਿਆ ਤੇ ਜਿਹੜਾ ਹਰੀਕੇ ਹੈੱਡ ਤੋਂ ਅੱਗੇ ਪਾਣੀ ਛੱਡਿਆ ਜਾ ਰਿਹਾ ਉਹ ਦੋ ਲੱਖ ਚੁਤਾਲੀ ਹਜ਼ਾਰ ਕਿਊਸਕ ਤੱਕ ਜਿਹੜਾ ਰਹਿ ਗਿਆ। ਤੇ ਕਹਾਣੀ ਕੁੱਲ ਮਿਲਾ ਕੇ ਇਹ ਆ ਕਿ ਜਿਹੜਾ ਕੁਝ ਵਾਪਰਨਾ ਸੀ ਉਹ ਵਾਪਰ ਚੁੱਕਿਆ, ਹੁਣ ਇੱਥੋਂ ਮੋੜਾ ਪੈਣਾ ਸ਼ੁਰੂ ਹੋ ਗਿਆ ਤੇ ਆਸ ਕਰਦੇ ਹਾਂ, ਉਮੀਦ ਕਰਦੇ ਹਾਂ ਕਿ ਅਗਲੇ ਚਾਰ ਪੰਜ ਦਿਨਾਂ ਦੇ ਵਿੱਚ ਜਿਹੜੀ ਸਥਿਤੀ ਆ ਉਹ ਹੋਰ ਸੁਧਰਦੀ ਜਾਊਗੀ। ਭਾਵੇਂ ਕਿ ਹੜ੍ਹ ਇੱਥੋਂ ਲੰਘ ਜਾਊਗਾ, ਪਰ ਹੜ੍ਹ ਦੇ ਛੱਡੇ ਹੋਏ ਜਿਹੜੇ ਨਿਸ਼ਾਨ ਨੇ ਉਹ ਬਹੁਤ ਲੰਮਾ ਸਮਾਂ ਲੱਗੂਗਾ ਉਹਨਾਂ ਨੂੰ ਪੂਰਨ ਦੇ ਲਈ। ਘੱਗਰ ਬਹੁਤ ਅਲਰਟ ਸੀ ਘੱਗਰ ਦੇ ਬਾਰੇ, ਤਾਂ ਘੱਗਰ ਵੀ ਅੱਜ ਥੋੜਾ ਜਿਹਾ ਸ਼ਾਂਤ ਹੁੰਦਾ ਜਾਪਿਆ, ਕਿਉਂਕਿ ਗੂਲੇ ਚੀਕੇ ਜਿਹੜਾ ਸਵੇਰੇ ਸੀ ਤਰਵੰਜਾ ਹਜ਼ਾਰ ਛੇ ਸੌ ਪਚਾਨਵੇਂ ਕਿਊਸਕ, ਸ਼ਾਮ ਦੀ ਵੀ ਉਹੀ ਰੀਡਿੰਗ ਆਈ ਆ ਤਰਵੰਜਾ ਹਜ਼ਾਰ ਛੇ ਸੌ ਪਚਾਨਵੇਂ ਕਿਊਸਕ। ਖਨੌਰੀ ਚੌਦਾਂ ਹਜ਼ਾਰ ਚਾਰ ਸੌ ਪੰਜਾਹ ਕਿਊਸਕ ਸੀਗਾ, ਸ਼ਾਮ ਦੀ ਵੀ ਉਹੀ ਰੀਡਿੰਗ ਆਈ ਹੈ ਚੌਦਾਂ ਹਜ਼ਾਰ ਚਾਰ ਸੌ ਪੰਜਾਹ ਕਿਊਸਕ। ਚਾਂਦਪੁਰ ਸਵੇਰੇ ਪੰਦਰਾਂ ਹਜ਼ਾਰ ਚਾਰ ਸੌ ਕਿਊਸਕ ਸੀ, ਸ਼ਾਮ ਦੀ ਵੀ ਪੰਦਰਾਂ ਹਜ਼ਾਰ ਚਾਰ ਸੌ ਕਿਊਸਕ ਆਈ ਹੈ। ਭਾਵੇਂ ਕਿ ਚਾਂਦਪੁਰ ਗੂਲੇ ਚੀਕੇ ਤੋਂ ਲੈ ਕੇ ਖਨੌਰੀ ਤੱਕ ਘੱਗਰ ਨੱਕੋ ਨੱਕ ਭਰਿਆ ਹੋਇਆ, ਹਜੇ ਵੀ ਡਾਊਨ ਹੋਣ ਨੂੰ ਥੋੜਾ ਜਿਹਾ ਸਮਾਂ ਲੈ ਰਿਹਾ, ਪਰ ਅਗਲੇ ਅੜਤਾਲੀ ਘੰਟੇ ਦੇ ਵਿੱਚ ਜਾਪ ਰਿਹਾ ਕਿ ਇਹ ਡਾਊਨ ਪੈਣਾ ਸ਼ੁਰੂ ਹੋ ਜਾਊਗਾ। ਤੇ ਕਹਾਣੀ ਇਹ ਹੈ ਕਿ ਮਾਨਸਾ ਜ਼ਿਲ੍ਹਾ, ਉਸ ਤੋਂ ਬਾਅਦ ਸਿਰਸਾ ਜ਼ਿਲ੍ਹਾ ਤੇ ਹਨੂਮਾਨਗੜ੍ਹ ਜ਼ਿਲ੍ਹਾ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਇਹ ਬਹੁਤ ਹੌਲੀ-ਹੌਲੀ ਡਾਊਨ ਪਊਗਾ, ਇੱਕ ਇੱਕ ਇੰਚ ਦੇ ਹਿਸਾਬ ਨਾਲ ਇਹਦਾ ਫਰਕ ਪੈਣਾ ਆਉਣ ਵਾਲੇ ਦਿਨਾਂ ਦੇ ਦੌਰਾਨ, ਕਿਉਂਕਿ ਪਿੱਛੋਂ ਪਾਣੀ ਦੀ ਕੋਈ ਧੱਕ ਨਹੀਂ ਹੈਗੀ। ਇਸ ਕਰਕੇ ਅੱਜ ਤੋਂ ਘੱਗਰ ਦੀ ਕਹਾਣੀ ਵੀ ਸੁਧਰਦੀ ਜਾਣੀ ਆ, ਇਹ ਲਗਭਗ ਗੱਲ ਕਲੀਅਰ ਜਿਹੜੀ ਹੋ ਚੁੱਕੀ ਹੈਗੀ। ਬਾਕੀ ਜਿਹੜਾ ਆਉਣ ਵਾਲੇ ਦਿਨਾਂ ਦਾ ਜ਼ਿਕਰ ਕਰੀਏ ਤਾਂ ਕੱਲ ਨੌਂ ਤਰੀਕ ਨੂੰ ਮਾੜਾ ਮੋਟਾ ਅਸਰ ਰਹੂਗਾ ਇਸ ਸਿਸਟਮ ਦਾ, ਇਸ ਕਰਕੇ ਪੰਜ ਤੋਂ ਪੰਦਰਾਂ ਪਰਸੈਂਟ ਖੇਤਰਾਂ ਦੇ ਵਿੱਚ ਖੜਕੇ ਦੜਕੇ ਨਾਲ ਕਿਤੇ ਮੀਂਹ ਪੈ ਸਕਦਾ। ਗੋਭੀ ਦੇ ਫੁੱਲ ਵਰਗੇ ਵੱਡੇ ਵੱਡੇ ਬੱਦਲ ਸ਼ਾਮ ਨੂੰ ਜਾਂ ਦੁਪਹਿਰ ਬਾਅਦ ਦੇਖਣ ਨੂੰ ਮਿਲ ਸਕਦੇ ਆ, ਬਹੁਤੇ ਖੇਤਰਾਂ ਦੇ ਵਿੱਚ ਸ਼ਾਇਦ ਨਾ ਪਵੇ। ਉਸ ਤੋਂ ਬਾਅਦ ਦਸ, ਗਿਆਰਾਂ, ਬਾਰਾਂ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਹੋਰ ਖੇਤਰਾਂ ਦੇ ਬਹੁਤੇ ਇਲਾਕਿਆਂ ਦੇ ਵਿੱਚ ਮੌਸਮ ਸਾਫ਼ ਰਹਿਣ ਦੇ ਅਸਾਰ ਨੇ। ਹਾਲਾਂਕਿ ਹੁੰਮਸ ਆਪਦਾ ਅਸਰ ਜ਼ਰੂਰ ਦਿਖਾਉਂਦੀ ਰਹੂਗੀ, ਪਰ ਪਹਾੜਾਂ ਦੇ ਨੇੜੇ ਤੇ ਪਹਾੜਾਂ ਦੇ ਵਿੱਚ ਹਰ ਰੋਜ਼ ਬੱਦਲ ਬਣ ਸਕਦਾ, ਉਹ ਵੀ ਲਿਮਟਿਡ ਇਲਾਕਿਆਂ 'ਚ ਕਿਤੇ ਕਿਤੇ ਬਣ ਸਕਦਾ ਹੈਗਾ। ਤੇ ਤੇਰਾਂ, ਚੌਦਾਂ, ਪੰਦਰਾਂ ਨੂੰ ਹੋ ਸਕਦਾ ਕਿ ਉੱਤਰੀ ਹਰਿਆਣਾ, ਪੰਜਾਬ ਦਾ ਪੁਆਧ ਖੇਤਰ, ਨਾਲ ਲੱਗਦੇ ਹਿਮਾਚਲ ਦੇ ਖੇਤਰ, ਉੱਤਰਾਖੰਡ ਤੇ ਪੱਛਮੀ ਯੂਪੀ, ਇੱਥੇ ਬੱਦਲ ਬਣੇ ਤੇ ਇੱਥੇ ਮੀਂਹ ਪਵੇ। ਇੱਕ ਲਾਸਟ ਦੇ ਵਿੱਚ ਕਹਾਣੀ ਆ, ਇੱਕ ਵੈਸਟਰਨ ਡਿਸਟਰਬੈਂਸ ਸਟਰੋਂਗ ਆ ਰਹੀ ਆ। ਵੈਸੇ ਇਹ ਪੂਰੇ ਭਰਪੂਰ ਸਿਆਲ ਦੇ ਵਿੱਚ ਆਉਂਦੀ ਹੁੰਦੀ ਹੈ, ਪਰ ਐਤਕੀ ਆਉਂਦੀ ਜਾਪ ਰਹੀ ਹੈ ਕਿ ਇਹ ਸਤਾਰਾਂ, ਅਠਾਰਾਂ, ਉੱਨੀ, ਵੀਹ ਸਤੰਬਰ ਦੋ ਹਜ਼ਾਰ ਪੱਚੀ ਨੂੰ ਪ੍ਰਭਾਵਿਤ ਕਰੂਗੀ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਚਾਹੇ ਜੰਮੂ ਕਸ਼ਮੀਰ ਆ, ਚਾਹੇ ਹਿਮਾਚਲ ਆ ਜਾਂ ਹੋਰ ਖੇਤਰ ਨੇ। ਉਹਨਾਂ ਦਿਨਾਂ ਦੇ ਦੌਰਾਨ ਬਹੁਤ ਤਕੜਾ ਹਨੇਰ ਝੱਖੜ ਝੁੱਲਣ ਦੇ ਅਸਾਰ ਬਣ ਸਕਦੇ ਆ, ਕਿਤੇ ਨਾ ਕਿਤੇ ਗੜੇਮਾਰੀ ਹੋਣ ਦੇ ਤੇ ਤਕੜੀ ਗਰਜ ਲਿਸ਼ਕ ਹੋਣ ਦੇ ਅਸਾਰ ਬਣ ਸਕਦੇ ਆ। ਇਹ ਸਾਰਾ ਕੁਝ ਕੁਦਰਤੀ ਜਿਹੜਾ ਵਰਤਾਰਾ ਹੋਊਗਾ, ਸੋ ਇਹਨੂੰ ਉਹ ਭੇਂਟ ਨਹੀਂ ਚਾੜ੍ਹ ਦੇਣਾ ਕਿ ਸਾਰਾ ਕੁਝ ਜਾਣ ਬੁੱਝ ਕੇ ਹੋ ਰਿਹਾ ਜੀ, ਐਂ ਹੋ ਰਿਹਾ ਜੀ, ਉਹ ਹੋ ਰਿਹਾ ਜੀ, ਵਾਹ ਹੋ ਰਿਹਾ ਜੀ।
ਅੱਜ ਦੀਆਂ ਕਿਆਸਰੀਆਂ ਇਹ ਨੇ, ਅੱਜ ਦੇ ਅੰਦਾਜ਼ੇ ਇਹ ਨੇ ਕਿ ਸਤਾਰਾਂ, ਅਠਾਰਾਂ, ਉੱਨੀ, ਵੀਹ ਸਤੰਬਰ ਦੇ ਵਿਚਕਾਰ ਇਹ ਵਾਪਰ ਸਕਦਾ। ਅੱਜ ਆਪਾਂ ਜਿਹੜਾ ਅੱਠ ਸਤੰਬਰ ਨੂੰ ਇਹ ਗੱਲ ਕਰ ਰਹੇ ਹਾਂਗੇ। ਸੋ ਵਾਪਰੂਗਾ ਜਾਂ ਨਹੀਂ ਵਾਪਰੂਗਾ ਕੁਦਰਤ ਦੇ ਹੱਥ ਵੱਸ ਆ। ਉਹ ਸਿਸਟਮ ਉੱਥੇ ਹੀ ਖੜਾ ਰਹੂਗਾ, ਉਦੋਂ ਸਟਰੋਂਗ ਹੋਊਗਾ ਜਾਂ ਉਦੋਂ ਘਟੂਗਾ, ਇਹ ਵੀ ਕੁਦਰਤ ਦੇ ਹੱਥ ਵੱਸ ਆ। ਫਿਲਹਾਲ ਦੱਸ ਰਹੇ ਹਾਂ ਕਿ ਇਹ ਅਸਾਰ ਜਾਪ ਰਹੇ ਨੇ ਕਿ ਟਾਂਡੇ ਭੰਨ ਜਾਂ ਅੱਸੂ ਬਲੀਆ ਜਾਂ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਜਿਹੜਾ ਕੁਛ ਆਪਾਂ ਕਹਿੰਦੇ ਆ, ਉਹ ਮੀਂਹ, ਉਹ ਹਨੇਰੀ ਝੱਖੜ, ਉਹ ਕਾਲੀਆਂ ਘਟਾਵਾਂ, ਉਹ ਗਰਜ ਲਿਸ਼ਕ ਜਿਹੜੀ ਉਹ ਸਤਾਰਾਂ, ਅਠਾਰਾਂ, ਉੱਨੀ, ਵੀਹ ਸਤੰਬਰ ਨੂੰ ਹੁੰਦੀ ਜਾਪ ਰਹੀ ਹੈ ਹਾਲ ਦੇ ਅੰਦਾਜ਼ੇ ਦੇ ਮੁਤਾਬਕ। ਸਾਰੀ ਕਹਾਣੀ ਦਾ ਨਿਚੋੜ ਇਹ ਨਿਕਲਦਾ ਜੀ, ਡੈਮ ਥੱਲੇ ਆ ਰਹੇ ਨੇ, ਦਰਿਆਵਾਂ ਦੇ ਵਿੱਚ ਪਾਣੀ ਦੀ ਮਾਤਰਾ ਹੌਲੀ-ਹੌਲੀ ਘਟਣੀ ਸ਼ੁਰੂ ਹੋ ਗਈ ਆ ਤੇ ਅਗਲੇ ਦਿਨਾਂ ਦੇ ਦੌਰਾਨ ਧੁੱਪਾਂ ਜ਼ਿਆਦਾ ਦਰਸ਼ਨ ਦੇਣਗੀਆਂ। ਜ਼ਮੀਨ ਕਿਉਂਕਿ ਗਿੱਲੀ ਆ, ਇਸ ਕਰਕੇ ਹੁੰਮਸ ਤੰਗ ਕਰਦੀ ਰਹੂਗੀ, ਪਰ ਹੜ੍ਹਾਂ ਤੋਂ ਜਿਹੜੀ ਸਥਿਤੀ ਆ ਹੁਣ ਸੁਧਰਦੀ ਜਾਣੀ ਆ। ਸੋ ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।